ਕੋਈ ਮੁਲਜ਼ਮ ਕਵਰ ਕੀਤੇ ਹੋ ਤੁਸੀਂ ਜਾਂ ਕੋਈ ਕੀ ਹਦਾਇਤਾਂ ਦਿੱਤੀਆਂ?
ਇਹ ਜੀ ਮਾਨਯੋਗ ਪੰਜਾਬ ਸਰਕਾਰ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ ਜਿਹੜਾ ਓਪਰੇਸ਼ਨ ਪ੍ਰਹਾਰ 2 ਦੂਜਾ ਚਰਨ ਹੈ ਜਿਹੜਾ ਉਹ ਚਲਾਇਆ ਗਿਆ, ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜਾ ਸਾਰੇ ਪੰਜਾਬ ਪੁਲਿਸ ਵੱਲੋਂ ਸਾਰੇ ਪੰਜਾਬ 'ਚ ਹੀ ਜਿਹੜੇ ਮਾੜੇ ਅਨਸਰ ਨੇ, ਗੈਂਗਸਟਰਸ ਨੇ ਜਾਂ ਨਸ਼ਿਆਂ ਦਾ ਜਿਹੜਾ ਕੋਈ ਸਮਗਲਰ ਵਗੈਰਾ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹ ਜਿਹੜੀ ਹੈਗਾ ਪ੍ਰਹਾਰ ਦੇ ਤਹਿਤ ਬਹੁਤ ਵੱਡੇ ਪੱਧਰ ਤੇ ਤੇ ਬਹੁਤ ਜੰਗੀ ਪੱਧਰ ਤੇ ਕਾਰਵਾਈ ਹੋ ਰਹੀ ਹੈ। ਇਹਦੇ ਵਿੱਚ ਜਿਹੜੇ ਪਿਛਲੇ ਜਿਹੜੇ ਮੁਕੱਦਮੇ ਜਿਨ੍ਹਾਂ ਦੀ ਕੋਈ ਅਰੈਸਟ ਰਹਿੰਦੀ ਸੀ ਹੀਨੀਅਸ ਕ੍ਰਾਈਮ 'ਚ 302, 307 ਵਗੈਰਾ, ਉਹਦੇ 'ਚ ਜਿਹੜੇ ਵਾਂਟਡ ਸੀਗੇ ਅਕਿਊਜ਼ਡ, ਉਹ ਫੜੇ ਜਾ ਰਹੇ ਨੇ। ਇਸੇ ਲੜੀ ਵਿੱਚ ਕਾਰਵਾਈ ਕਰਦੇ ਹੋਏ ਨਾਭਾ ਸਬ ਡਿਵੀਜ਼ਨ ਦੇ ਤਿੰਨਾਂ ਥਾਣਿਆਂ ਵੱਲੋਂ ਬਹੁਤ ਹੀ ਮਿਹਨਤ ਤੇ ਬਹੁਤ ਹੀ ਤਨਦੇਹੀ ਨਾਲ ਕੰਮ ਕਰਦੇ ਹੋਏ ਕੱਲ੍ਹ ਤੋਂ ਇਹ ਚੱਲੀ ਹੋਈ ਮੁਹਿੰਮ 'ਚ ਤਕਰੀਬਨ 10 ਵਿਅਕਤੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚੋਂ ਥਾਣਾ ਭਾਦਸੋਂ ਵੱਲੋਂ, ਥਾਣਾ ਸਦਰ ਨਾਭਾ ਵੱਲੋਂ ਤੇ ਥਾਣਾ ਕੋਤਵਾਲੀ ਵੱਲੋਂ ਇਹ ਜਿਹੜੀ ਹੈਗੀ ਹੈ ਬੜੀ ਯੋਜਨਾਬੱਧ ਤਰੀਕੇ ਨਾਲ ਕਾਰਵਾਈ ਕੀਤੀ ਗਈ ਹੈ, ਜਿਹਦੇ ਵਿੱਚ ਮਤਲਬ ਤੁਸੀਂ ਇਹ ਦੇਖੋਗੇ ਵੀ ਨਸ਼ਾ ਸਮਗਲਰਸ ਹੈਗੇ ਨੇ, ਉਹਦੀ ਜਿਹੜੀ ਜਦੋਂ ਇਹ ਮੁਕੰਮਲ ਹੋ ਜਾਏਗਾ ਸਾਡਾ ਤਫਤੀਸ਼ ਦਾ ਸਿਲਸਿਲਾ ਤੇ ਫਿਰ ਅਸੀਂ ਉਹਦੇ ਬਾਰੇ ਵੀ ਤੁਹਾਨੂੰ ਡਿਟੇਲ ਦੁਬਾਰਾ ਦੇਵਾਂਗੇ। ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਵੀ ਦੂਜਾ ਚਰਨ ਚੱਲ ਰਿਹਾ, ਉਹਦੇ ਤਹਿਤ ਵੀ ਅੱਜ ਅਸੀਂ ਪਿੰਡ ਰੋਟੀ, ਜਿਹੜਾ ਰੋਟੀ ਪੁਲਾਂ ਤੇ, ਉੱਥੇ ਅੱਜ ਚੈਕਿੰਗ ਕੀਤੀ ਗਈ ਹੈ। ਅਚਾਨਕ ਜਿਹੜਾ ਹੈਗਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਮੰਡੌੜ ਪਿੰਡ ਹੋ ਗਿਆ, ਲੁਬਾਣਾ ਟੇਕੂ ਹੋ ਗਿਆ, ਕਕਰਾਲਾ ਹੋ ਗਿਆ, ਛੀਟਾਂ ਵਾਲਾ ਸਾਈਡ ਤੇ ਸ਼ਹਿਰ ਦੇ ਅੱਡ-ਅੱਡ ਹਿੱਸਿਆਂ ਵਿੱਚ ਇਹ ਛਾਪੇਮਾਰੀ ਕੀਤੀ ਹੈ, ਜਿਹਦੇ ਵਿੱਚੋਂ ਅਸੀਂ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਇਹਦੇ ਵਿੱਚ ਜਿਹੜੇ ਕੋਈ ਭਗੌੜੇ ਸੀ ਉਹਨਾਂ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਇੱਕ ਭਗੌੜਾ ਵੀ ਗ੍ਰਿਫਤਾਰ ਕੀਤਾ ਹੈ। ਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਅੱਗੇ ਵੀ ਕਾਰਵਾਈ ਕਰਦੇ ਹੋਏ ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਲੋਕ ਹੈਗੇ ਨੇ, ਕ੍ਰਿਮੀਨਲ ਨੇ, ਉਹਨਾਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕਰਦੇ ਹੋਏ ਜੇਲ੍ਹ 'ਚ ਬੰਦ ਕਰਵਾਇਆ ਜਾਏਗਾ।
ਜਿਹੜੇ 10 ਫੜੇ ਨੇ, ਉਹਨਾਂ ਦਾ ਕੀ ਸਟੇਟਸ ਸੀ, ਕਦੋਂ ਭਗੌੜੇ ਸੀ ਉਹ?
ਉਹਨਾਂ ਵਿੱਚੋਂ ਦੇਖੋ ਕੁਝ ਭਗੌੜੇ ਸੀ ਤੇ ਜਿਹੜੇ ਬਹੁਤੇ ਜਿਹੜੀ ਆਪਣੀ ਗ੍ਰਿਫਤਾਰੀ ਤੋਂ ਟਲਦੇ ਹੋਏ ਸੱਜੇ ਖੱਬੇ ਕਿਤੇ ਦੂਰ ਦੁਰਾਡੇ ਰਹਿ ਰਹੇ ਸੀ, ਜਿਨ੍ਹਾਂ ਤੇ ਅਸੀਂ ਮਤਲਬ ਪੂਰੀ ਆਪਣੀ ਇੰਟੈਲੀਜੈਂਸ ਕਾਇਮ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੀ ਤਕਰੀਬਨ ਸਾਰਿਆਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਸੀ, ਜਿਨ੍ਹਾਂ ਤੇ ਮਤਲਬ ਇਰਾਦਾ ਕਤਲ ਤੇ ਕਤਲ ਵਗੈਰਾ ਦੇ ਮੁਕੱਦਮੇ ਸੀ, ਲੁੱਟਾਂ ਖੋਹਾਂ ਦੇ ਮੁਕੱਦਮੇ ਸੀ। ਤੇ ਇਹ ਜਿਹੜਾ ਹੈਗਾ, ਇਹ ਕਾਰਵਾਈ ਜਿਹੜੀ ਹੈ ਪੂਰੇ ਪੱਕੇ ਤੌਰ ਤੇ ਕੀਤੀ ਗਈ ਹੈ ਤੇ ਜੋ ਵੀ ਇਹਨਾਂ ਤੋਂ ਬਰਾਮਦਗੀ ਹੋਏਗੀ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ।
ਜਿਵੇਂ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ।
ਹਾਂਜੀ, ਇਹਦੇ ਵਿੱਚ ਅੱਜ ਬੜਾ ਚੰਗਾ ਸਾਨੂੰ ਰਿਸਪਾਂਸ ਮਿਲਿਆ। ਅਸੀਂ ਪਿੰਡ ਲੁਬਾਣਾ ਟੇਕੂ, ਰੋਟੀ ਪੁਲ ਤੇ ਹੋਰ ਮੰਡੌੜ ਪਿੰਡ 'ਚ ਗਏ ਹਾਂ। ਉੱਥੇ ਅਸੀਂ ਮਤਲਬ ਜਦੋਂ ਪੁਲਿਸ ਨੂੰ ਦੇਖ ਕੇ ਜਿਹੜੇ ਮੋਹਤਬਰ ਲੋਕ ਸੀ, ਕੋਈ ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਤੇ ਹੋਰ ਜਿਹੜੇ ਕੋਈ ਵਿਅਕਤੀ ਸੀ, ਉਹਨਾਂ ਨੇ ਵੀ ਪੁਲਿਸ ਨਾਲ ਇੰਟਰੈਕਸ਼ਨ ਕੀਤੀ ਹੈ। ਜਿਹੜੀ ਇਸ ਇੰਟਰੈਕਸ਼ਨ ਦੌਰਾਨ ਮਤਲਬ ਅਸੀਂ ਪਬਲਿਕ ਨੂੰ ਅਵੇਅਰ ਵੀ ਕੀਤਾ। ਅਸੀਂ ਇਹ ਵੀ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕੋਈ ਨਸ਼ੇ ਦੀ ਗ੍ਰਿਫਤ ਵਿੱਚ ਆ ਚੁੱਕਿਆ, ਉਹਦੇ ਇਲਾਜ ਲਈ ਜਿਹੜੀ ਮੁਫਤ ਇਹ ਸੇਵਾ ਉਪਲਬਧ ਕਰਾਈ ਗਈ ਹੈ। ਵੀ ਜਿਸ ਬਾਰੇ ਵੀ ਦੱਸਿਆ ਵੀ ਜੇ ਕੋਈ ਨਸ਼ਾ ਕਰਾਉਣਾ ਚਾਹੁੰਦਾ, ਬੇਸ਼ੱਕ ਸਾਡੇ ਰਾਹੀਂ ਜੇ ਉਹ ਸਾਨੂੰ ਅਪਰੋਚ ਕਰੇਗਾ ਤਾਂ ਅਸੀਂ ਵੀ ਉਹਦਾ ਜਿਹੜਾ ਮੁਫਤ ਇਲਾਜ ਕਰਾਉਣ ਲਈ ਉਸ ਪ੍ਰਕਿਰਿਆ ਨੂੰ ਜ਼ਰੂਰ ਅਪਣਾਵਾਂਗੇ।
ਕੁਝ ਲੋਕ ਹਜੇ ਵੀ ਡਰ 'ਚ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਬਾਰੇ, ਉਹਨਾਂ ਨੂੰ ਕੀ ਮੈਸੇਜ ਹੈ ਜੀ ਜੋ ਹਜੇ ਵੀ?
ਦੇਖੋ, ਮੈਸੇਜ ਇਹੀ ਹੈ ਵੀ ਜਿਹੜੇ ਤਾਂ ਕ੍ਰਿਮੀਨਲ ਨੇ, ਉਹਨਾਂ ਲਈ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਉਹ ਇਹ ਮਤ ਸੋਚਣ ਕਿ ਜੇ ਉਹ ਕੋਈ ਕਾਰਵਾਈ ਕਰਕੇ ਜਾਂ ਕ੍ਰਾਈਮ ਕਰਕੇ ਉਹ ਕਾਨੂੰਨ ਤੋਂ ਬਚ ਸਕਣਗੇ। ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਜਿਹੜੀ ਆਮ ਪਬਲਿਕ ਹੈ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਉਹ ਖੁੱਲ੍ਹ ਕੇ ਅੱਗੇ ਆਉਣ, ਪੰਜਾਬ ਪੁਲਿਸ ਦਾ ਸਾਥ ਦੇਣ, ਪ੍ਰਸ਼ਾਸਨ ਦਾ ਸਾਥ ਦੇਣ, ਤਾਂ ਜੋ ਜਿਹੜੇ ਮਾੜੇ ਵਿਅਕਤੀ ਨੇ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਾ ਹੋ ਸਕਣ। ਤੇ ਮੈਂ ਇਹ ਵਿਸ਼ਵਾਸ ਵੀ ਦਿਵਾਉਂਦਾ ਕਿ ਜਿਹੜੇ ਮਤਲਬ ਆਮ ਆਵਾਮ ਹੈ, ਉਹ ਪੁਲਿਸ ਤੇ, ਕਾਨੂੰਨ ਤੇ, ਪ੍ਰਸ਼ਾਸਨ ਤੇ ਭਰੋਸਾ ਰੱਖੇ ਤੇ ਅਸੀਂ ਉਹਨਾਂ ਦੀ ਹਿਫਾਜ਼ਤ ਲਈ, ਉਹਨਾਂ ਦੀ ਮਤਲਬ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਖਿਲਾਫ ਕੋਈ ਗਲਤ ਕਾਰਵਾਈ, ਕੋਈ ਗਤੀਵਿਧੀ ਨਾ ਹੋਵੇ, ਉਹਦੇ ਲਈ ਵਚਨਬੱਧ ਵੀ ਹਾਂ। ਬਸ ਅਸੀਂ ਥੋੜ੍ਹਾ ਜਿਹਾ ਇਹ ਚਾਹੁੰਦੇ ਹਾਂ ਵੀ ਪਬਲਿਕ ਉਹਦੇ 'ਚ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਾਥ ਦੇ।
ਜਿਹੜੀ ਮੁਹਿੰਮ ਹੈ ਸਰ, ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਜਿਹੜੀਆਂ ਲੋਕਾਂ ਵੱਲੋਂ ਫੈਲਾਈਆਂ ਜਾਂਦੀਆਂ ਨੇ ਸ਼ਰਾਰਤੀ ਅਨਸਰਾਂ ਵੱਲੋਂ, ਉਹਦੇ ਸੰਬੰਧੀ ਕੀ ਕਹੋ?
ਦੇਖੋ, ਜਿਹੜੀ ਅਫਵਾਹ ਹੈ ਉਹ ਬਿਲਕੁਲ ਉਹਦੇ ਤੇ ਮੈਂ ਪਬਲਿਕ ਨੂੰ ਕਹਿਣਾ ਚਾਹੁੰਦਾ, ਬਿਲਕੁਲ ਵਿਸ਼ਵਾਸ ਨਾ ਕਰਨ, ਉਹ ਬਿਲਕੁਲ ਗਲਤ ਹੈ। ਜੇ ਕੋਈ ਕਿਸੇ ਤਰ੍ਹਾਂ ਦੀ ਇਹੋ ਜਿਹੀ ਕੋਈ ਅਫਵਾਹ ਵਾਲੀ ਗੱਲ ਆਉਂਦੀ ਹੈ ਤਾਂ ਉਹਦੇ ਬਾਰੇ ਵੀ ਸਾਡੇ ਨਾਲ ਖੁੱਲ੍ਹ ਕੇ ਗੱਲ ਕਰਨ। ਬੇਸ਼ੱਕ ਉਹ ਤੁਹਾਡੇ ਨਾਲ ਸੰਪਰਕ ਕਰਨ ਜਾਂ ਕਿਸੇ ਪਿੰਡ ਦੇ ਸਰਪੰਚ ਰਾਹੀਂ ਜਾਂ ਕਿਸੇ MC ਰਾਹੀਂ, ਪ੍ਰਧਾਨ ਰਾਹੀਂ, ਉਸ ਗੱਲ ਨੂੰ ਬਿਲਕੁਲ ਜਿਹੜਾ ਕਲੀਅਰ ਕੱਟ ਉਹਦੇ ਬਾਰੇ ਸਾਨੂੰ ਕੋਈ ਜੋ ਵੀ ਸਵਾਲ ਮਨ 'ਚ ਆ ਪੁੱਛਣ ਔਰ ਅਫਵਾਹਾਂ ਤੋਂ ਬਚਣ।
ਜਿਹੜੇ 10 ਆਰੋਪੀ ਫੜੇ ਗਏ ਨੇ, ਉਹ ਹੁਣ ਵੀ ਕ੍ਰਾਈਮ ਕਰ ਰਹੇ ਸੀ ਜਾਂ ਕੋਈ ਇਸ ਤਰ੍ਹਾਂ ਦਾ?
ਦੇਖੋ, ਲਗਾਤਾਰ ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਸੀ ਉਹ ਤਾਂ ਕ੍ਰਿਮੀਨਲ ਸੀ ਤੇ ਹੁਣ ਵੀ ਅਸੀਂ ਉਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਉਹਨਾਂ ਦੀ ਇੰਟਰੋਗੇਸ਼ਨ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਤੁਹਾਨੂੰ ਅਪਡੇਟ ਕੀਤਾ ਜਾਏਗਾ।
ਕਿਸ ਤਰ੍ਹਾਂ ਦੇਖਦੇ ਹੋ, ਕੁਝ ਨੌਜਵਾਨ ਨੇ ਜਿਹੜੇ ਲਾਲਚ ਦੇ ਵਿੱਚ ਆ ਕੇ ਗੈਂਗਸਟਰ ਨਾਲ ਜਾਂ ਸੰਪਰਕ ਕਰਦੇ ਜਾਂ ਹੋਰ ਕਿਸ ਚੀਜ਼ਾਂ ਗਤੀਵਿਧੀਆਂ ਨਾਲ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਜੀ ਤੁਹਾਡਾ?
ਹਾਂਜੀ, ਬਿਲਕੁਲ, ਬਹੁਤ ਅੱਛਾ ਸਵਾਲ ਹੈ ਤੁਹਾਡਾ। ਮੈਂ ਇਹ ਉਹਨਾਂ ਨੂੰ, ਮੈਂ ਪਹਿਲਾਂ ਗੱਲ ਤਾਂ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਮਿਸਗਾਈਡ ਨਾ ਹੋਣ, ਕਿਉਂਕਿ ਲਾਲਚ ਵਿੱਚ ਫਸ ਕੇ ਕੋਈ ਜਿਹੜਾ ਗਲਤ ਟਰੈਕ ਅਪਣਾਉਣਗੇ ਤਾਂ ਉਹਦੀ ਹਮੇਸ਼ਾ ਆਉਣ ਵਾਲੇ ਭਵਿੱਖ 'ਚ ਮੁਸ਼ਕਲ ਆਉਣਗੀਆਂ। ਤੇ ਜਿਹੜਾ ਮੈਂ ਇਹ ਦੇਖਿਆ ਵੀ ਜਿਹੜੇ ਹਾਰਡਕੋਰ ਕ੍ਰਿਮੀਨਲਸ ਨੇ ਜਾਂ ਜਿਹੜੇ ਪੁਰਾਣੇ ਹੋ ਚੁੱਕੇ ਨੇ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਹ ਥੋੜ੍ਹਾ ਥੋੜ੍ਹਾ ਲਾਲਚ ਦੇ ਕੇ ਜਿਹੜੀ ਨਵੀਂ ਪਨੀਰੀ ਹੈ, ਨਵੀਂ ਪੀੜ੍ਹੀ ਹੈ, ਉਹਨੂੰ ਮਗਰ ਲਾਉਂਦੇ ਨੇ ਤੇ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਨਾਭਾ ਦੇ ਏਰੀਆ ਵਿੱਚ ਜਿਵੇਂ ਸਾਡੇ SSP ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ, ਅਸੀਂ ਉਸ ਕੰਮ ਨੂੰ ਪੂਰੀ ਜਿਹੜਾ ਹੈਗਾ ਬਰੀਕੀ ਨਾਲ ਦੇਖਦੇ ਹੋਏ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਜਿਵੇਂ ਲੁੱਟਾਂ
ਵੈਰੀਫਾਈ ਕਰਨ। ਮੈਂ ਮਤਲਬ ਬੱਚਿਆਂ ਬਾਰੇ ਮਾਂ-ਬਾਪ ਨੂੰ ਮੈਂ ਸਮਝਦਾ ਕਿ ਉਹਨਾਂ ਦਾ ਬਹੁਤ ਜਿਹੜਾ ਰੋਲ ਚੰਗਾ ਹੁੰਦਾ ਔਰ ਅਖਲਾਕੀ ਤੌਰ ਤੇ ਉਹਨਾਂ ਨੂੰ ਇਸ ਗੱਲ ਪਿੱਛੇ ਧਿਆਨ ਵੀ ਦੇਣਾ ਚਾਹੀਦਾ ਕਿ ਬੱਚਿਆਂ ਦੀ ਗਤੀਵਿਧੀਆਂ ਤੇ ਪ੍ਰੋਪਰ ਨਜ਼ਰ ਰੱਖਣ।
ਗਰਾਊਂਡ ਤੇ ਇੱਕ ਚੀਜ਼ ਦੇਖੀ ਹੈ ਸਰ, ਜਿਹੜੇ ਨੌਜਵਾਨ, ਜਿਹੜੇ ਬੱਚੇ ਨਸ਼ੇ ਦੀ ਗ੍ਰਿਫਤ 'ਚ ਆ ਚੁੱਕੇ ਨੇ, ਉਹਨਾਂ ਨੂੰ ਬਾਹਰ ਨਿਕਲਣ ਲਈ ਕਿਤੇ ਨਾ ਕਿਤੇ ਬਹੁਤ ਸਮੱਸਿਆਵਾਂ ਦਾ ਉਹਨਾਂ ਦੇ ਪੇਰੈਂਟਸ ਵੀ, ਬੱਚੇ ਵੀ, ਬਹੁਤ ਵੱਡੀ ਇੱਕ ਸਮੱਸਿਆ ਬਣੀ ਹੋਈ ਹੈ। ਉਸ ਦੇ ਲਈ ਗੰਭੀਰਤਾ ਨਾਲ ਕੋਈ ਕੀਤਾ ਜਾ ਰਿਹਾ ਜੀ ਕੰਮ?
ਦੇਖੋ, ਤੁਸੀਂ ਪਹਿਲਾਂ ਹੀ ਮੈਂ ਤੁਹਾਨੂੰ ਜਿਵੇਂ ਦੱਸ ਚੁੱਕਿਆ ਵੀ ਪੰਜਾਬ ਸਰਕਾਰ ਵੱਲੋਂ ਜੇ ਕੋਈ ਗ੍ਰਿਫਤ 'ਚ ਆ ਚੁੱਕਿਆ ਨਸ਼ੇ ਦੀ ਤਾਂ ਉਹਦੇ ਇਲਾਜ ਲਈ ਮੁਫਤ ਸੇਵਾ ਉਪਲਬਧ ਹੈ ਤੇ ਬਜਾਏ ਇਹ ਕਿ ਗੱਲ ਨੂੰ ਲੁਕਾਉਣ ਲਈ ਉਹ ਜ਼ੋਰ ਲਾਉਣ, ਤੇ ਮੈਂ ਕਹਿੰਦਾ ਪਿੰਡ ਦੇ ਕਿਸੇ ਮੋਹਤਬਰ ਵਿਅਕਤੀ ਰਾਹੀਂ ਜਾਂ ਸ਼ਹਿਰ ਦੇ ਕਿਸੇ ਜਿਹੜਾ ਕੋਈ ਵਾਰਡ 'ਚ ਰਹਿੰਦਾ, ਆਪਣੇ MC ਰਾਹੀਂ ਜਾਂ ਕੋਈ ਵੀ ਜਿਹੜਾ ਬੰਦਾ ਜਿਹਦਾ ਰਾਬਤਾ ਹੁੰਦਾ ਪੁਲਿਸ ਨਾਲ ਜਾਂ ਪ੍ਰਸ਼ਾਸਨ ਨਾਲ, ਉਹਦੇ ਰਾਹੀਂ ਮਤਲਬ ਉਹ ਜ਼ਰੂਰ ਇਹ ਚੀਜ਼ ਸਾਡੇ ਨੋਟਿਸ 'ਚ ਲਿਆਉਣ ਤਾਂ ਜੋ ਅਸੀਂ ਲੋਕਾਂ ਦੇ ਬੱਚਿਆਂ ਦਾ ਭਵਿੱਖ ਸੁਧਾਰਨ ਲਈ ਉਹਨਾਂ ਦੀ ਮਦਦ ਕਰ ਸਕੀਏ। ਮਤਲਬ ਇਹਦੇ ਵਿੱਚ ਸਾਰਿਆਂ ਨੂੰ ਖੁੱਲ੍ਹ ਕੇ ਅੱਗੇ ਆਉਣ ਦੀ ਲੋੜ ਹੈ।